ਸੋ ਅੱਗੇ ਵਧਦੇ ਹਾਂ, Chandigarh ਦੇ ਵਿੱਚ ਕੈਬ ਅਤੇ ਆਟੋ ਚਾਲਕ ਇੱਕ ਵਾਰ ਫਿਰ ਤੋਂ ਹੜਤਾਲ ਤੇ ਚਲੇ ਗਏ ਨੇ। ਉਹ ਸੈਕਟਰ ਸਤਾਰਾਂ ਦੇ ਸਰਕਸ ਗਰਾਊਂਡ ਦੇ ਵਿੱਚ ਇਕੱਠੇ ਹੋ ਕੇ Chandigarh ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਉਹਨਾਂ ਦੋਸ਼ ਲਗਾਇਆ ਕਿ Chandigarh ਪ੍ਰਸ਼ਾਸਨ ਨੇ ਪਹਿਲਾਂ ਵੀ ਕਈ ਵਾਰ ਧਰਨਾ ਦਿੱਤਾ ਗਿਆ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦਿੱਤਾ ਜਾਂਦਾ ਹੈ, ਪਰ ਅਜੇ ਤੱਕ ਕੋਈ ਵੀ ਮੰਗ ਪੂਰੀ ਨਹੀਂ ਹੋਈ। ਸੋ Chandigarh ਦੇ ਵਿੱਚ ਕਈ ਤਰ੍ਹਾਂ ਦੀਆਂ ਨਾਜਾਇਜ਼ ਟੈਕਸੀਆਂ ਵੀ ਚੱਲ ਰਹੀਆਂ ਹਨ, ਉਹਨਾਂ ਦੇ ਖਿਲਾਫ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਕਰਕੇ Chandigarh ਦੇ ਵਿੱਚ ਕੈਬ ਅਤੇ ਆਟੋ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕੈਬ ਅਤੇ ਆਟੋ ਯੂਨੀਅਨ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ ਕਿ ਸਾਡੀਆਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਬੇਨਤੀ ਅਸੀਂ ਵਾਰ-ਵਾਰ ਕਰਕੇ ਜੀ, ਪ੍ਰੋਟੈਸਟ ਕਰਕੇ, ਧਰਨੇ ਕਰਕੇ, ਐਪਲੀਕੇਸ਼ਨਾਂ ਦੇ ਕੇ, ਮੈਮੋਰੰਡਮ ਦੇ ਕੇ, ਚਾਹੇ ਗਵਰਨਰ ਸਾਹਿਬ ਹੈ, ਚਾਹੇ ਐਸਟੀਏ ਸਾਹਿਬ ਹੈ, ਚਾਹੇ ਹੋਮ ਸੈਕਟਰੀ ਸਾਹਿਬ ਹੈ, ਚਾਹੇ ਐਡਵਾਈਜ਼ਰ ਸਾਹਿਬ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ ਜੀ, ਹਰ ਬੰਦੇ ਨੂੰ ਅਸੀਂ ਦੇ ਚੁੱਕੇ ਹਾਂ। ਸਾਡੀ ਕਿਸੇ ਵੀ ਗੱਲ ਤੇ ਕੋਈ ਕਾਰਵਾਈ ਨਹੀਂ ਹੁੰਦੀ। ਚਾਰ ਤਰੀਕ ਨੂੰ ਪਿੱਛੇ ਕੈਬ ਆਟੋ ਸੰਯੁਕਤ ਮੋਰਚੇ ਨੇ ਸਟ੍ਰਾਈਕ ਕੀਤੀ ਸੀ ਬਾਈਕ ਟੈਕਸੀ ਦੇ ਖਿਲਾਫ, ਈ ਰਿਕਸ਼ੇ ਦੇ ਖਿਲਾਫ ਤੇ ਸਾਡੇ ਜਿਹੜੇ ਨਜਾਇਜ਼ ਚਲਾਨ ਹੋ ਰਹੇ ਉਹਨਾਂ ਦੇ ਖਿਲਾਫ। ਤੇ ਸਭ ਤੋਂ ਮੇਨ ਸਭ ਤੋਂ ਮੇਨ ਡਿਮਾਂਡ ਜਿਹੜੀ ਸਾਡੀ ਹੈਗੀ ਹੈ, ਸਾਡਾ ਮਿਨੀਮਮ ਰੇਟ ਤੈਅ ਨਹੀਂ ਹੋ ਰਿਹਾ, ਜਿਹੜਾ ਦੋ ਸਾਲਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ। ਜਦੋਂ ਕਰਨਾਟਕ ਸਰਕਾਰ ਨੇ ਉਹ ਰੇਟ ਤੈਅ ਕਰਤਾ, ਪਹਿਲੇ ਤਿੰਨ ਕਿਲੋਮੀਟਰ ਦਾ ਸੌ ਰੁਪਿਆ, ਅੱਸੀ ਵੀਹ ਦਾ ਰੇਸ਼ੋ ਵੀ ਅੱਸੀ ਪਰਸੈਂਟ ਸਾਨੂੰ ਮਿਲੇਗਾ, ਵੀਹ ਪਰਸੈਂਟ ਕੰਪਨੀ ਨੂੰ, ਐਗਰੀਗੇਟਰ ਨੂੰ ਮਿਲੇਗਾ, with G S T, with commission. ਤੇ ਉਹਨਾਂ ਦਾ ਜਿਹੜਾ ਸਾਡਾ ਚਾਰ ਤਰੀਕ ਨੂੰ ਜਿਹੜੀ ਗੱਲ ਹੋਈ ਸੀ ਜੀ, ਉਦੋਂ ਸਾਡੇ ਪ੍ਰਦੂਮਨ ਜੁਆਇੰਟ ਸੈਕਟਰੀ ਨੇ ਸਾਨੂੰ ਕਿਹਾ ਸੀਗਾ ਕਿ ਸ਼ੁੱਕਰਵਾਰ ਨੂੰ ਤੁਹਾਡਾ ਡਰਾਫਟ ਰਿਲੀਜ਼ ਹੋ ਜਾਏਗਾ, ਪੰਦਰਾਂ ਦਿਨ ਦਾ ਉਹਦਾ ਨੋਟੀਫਿਕੇਸ਼ਨ ਹੋਏਗਾ, ਉਹ ਪੰਦਰਾਂ ਦਿਨਾਂ ਬਾਅਦ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਫਿਰ ਅਸੀਂ ਸਾਡੇ ਮਾਨਯੋਗ ਸਤਿਕਾਰਯੋਗ ਸੰਜੇ ਟੰਡਨ ਜੀ, ਜੋ ਬੀਜੇਪੀ ਤੋਂ ਕੈਂਡੀਡੇਟ ਸੀਗੇ ਸਾਡੇ ਇੱਥੇ ਆਪਣੇ Chandigarh ਤੋਂ, ਤੇ ਮਨੀਸ਼ ਤਿਵਾਰੀ ਜੀ, ਸਾਰਿਆਂ ਨੂੰ ਅਸੀਂ ਲੈਟਰ ਦੇ ਚੁੱਕੇ ਹਾਂ। ਕੋਈ ਵੀ ਮੇਅਰ ਹੋਵੇ ਜੀ, ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ, ਚਾਹੇ ਉਹ ਪੰਜਾਬ ਹੈ, ਸੀਐਮ ਹੈ, ਸਭ ਨੂੰ ਦੇ ਚੁੱਕੇ ਹਾਂ। ਤੇ ਉਹਨਾਂ ਨੇ ਸਾਡੀ ਜੁਆਇੰਟ ਸੈਕਟਰੀ ਨਾਲ ਗੱਲ ਕੀਤੀ ਜੀ ਕਿ ਇਹਨਾਂ ਦਾ ਬਈ ਇਹ ਰੇਟ ਵਾਲਾ ਮੁੱਦਾ ਹੱਲ ਕਰੋ, ਕਿਉਂਕਿ ਇਹ ਭੁੱਖੇ ਮਰ ਰਹੇ ਨੇ, ਇਹਨਾਂ ਕੋਲ ਰੇਟ ਨਹੀਂ ਹੈਗਾ। ਤੇ ਉਹਦੇ 'ਚ ਜੀ ਉਹ ਸਭ ਤੋਂ ਮੇਨ ਗੱਲ ਇਹ ਹੋਈ ਕਿ ਉਹਨਾਂ ਨੇ ਇਹ ਗੱਲ ਕਹੀ, ਚਲੋ ਇਦਾਂ ਕਰਦੇ ਹਾਂ ਜੀ, ਤੁਹਾਨੂੰ ਦਸ ਕੁ ਦਿਨ ਦਾ ਹੋਰ ਟਾਈਮ ਦੇ ਦਿਓ, ਅਸੀਂ ਇਹਨਾਂ ਨਾਲ ਮੀਟਿੰਗ ਕਰ ਲੈਂਦੇ ਹਾਂ, ਅਸੀਂ ਜਿਹੜੀ ਡਰਾਫਟ ਨਹੀਂ ਬਣਾਵਾਂਗੇ, ਸਿੱਧੀ ਇਹਨਾਂ ਦੀ ਆਬਜੈਕਸ਼ਨ ਜਿਹੜੀ ਹੈ ਇਹਨਾਂ ਮੀਟਿੰਗਸ ਤੋਂ ਬਾਅਦ ਅਸੀਂ ਆਬਜੈਕਸ਼ਨ ਖਤਮ ਕਰਕੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ ਰੇਟ ਦਾ ਤੇ ਪਾਲਿਸੀ ਦਾ, ਜਿਹ 'ਚ ਵਾਈਟ ਪਲੇਟ ਦੇ ਬਾਰੇ ਵੀ ਲਿਖਿਆ ਜਾਏਗਾ। ਉਹ ਪਾਲਿਸੀ ਅਸੀਂ ਵੇਟ ਕਰ ਰਹੇ ਹਾਂ ਨੋਟੀਫਿਕੇਸ਼ਨ ਦੀ। ਹੁਣ ਨੋਟੀਫਿਕੇਸ਼ਨ ਦੇ ਚੱਕਰ 'ਚ ਅਸੀਂ ਅੱਜ ਹੜਤਾਲ ਕਰ ਲਈ। ਤੇ ਉਹਦੇ ਵਿੱਚ ਸਭ ਤੋਂ ਵੱਡੀ ਮੰਗ ਸਾਡੀ ਹੈਗੀ ਹੈ ਕਿ ਈ ਰਿਕਸ਼ੇ ਨੂੰ ਜਿਹੜਾ ਉਹ ਸੈਕਟਰ ਤੋਂ ਸੈਕਟਰ ਚੱਲਣਾ ਚਾਹੀਦਾ ਜਾਂ ਸੈਕਟਰ ਦੇ ਵਿੱਚ ਚੱਲਣਾ ਚਾਹੀਦਾ, ਨੈਸ਼ਨਲ ਹਾਈਵੇ ਤੇ ਨਹੀਂ ਚੱਲਣਾ ਚਾਹੀਦਾ। ਉਹ ਚੱਲ ਰਿਹਾ ਜਿਹੜਾ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨਸ ਨੂੰ ਰੋਕ ਕੇ। ਤੇ ਜਿਹੜੀ ਬਾਈਕ ਟੈਕਸੀ ਹੈ ਉਹ ਏਪੀ, ਜੇਪੀ, ਯੂਪੀ ਸਾਰੇ ਨੰਬਰਾਂ ਦੀਆਂ ਬਾਈਕਾਂ ਚੱਲ ਰਹੀਆਂ, ਜਿਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਔਰ ਉਹਨਾਂ ਨੂੰ ਐਗਰੀਗੇਟਰ ਲਾਇਸੈਂਸ ਜਿਨ੍ਹਾਂ ਨੇ ਦਿੱਤਾ ਉਹੀ ਚਲਵਾ ਰਹੀਆਂ ਨੇ। ਪ੍ਰਸ਼ਾਸਨ, ਦਿੱਲੀ ਪ੍ਰਸ਼ਾਸਨ ਜਿਹੜਾ ਹੈਗਾ ਜੀ, ਉਹਨਾਂ ਨੇ ਸੁਪਰੀਮ ਕੋਰਟ ਤੇ ਬਾਈਕ ਟੈਕਸੀ ਬੰਦ ਕਰਤੀ ਹੈ, ਉੱਥੇ ਚਲਾਨ ਹੋ ਰਹੇ ਨੇ। ਕੋਈ ਵੀ ਪੀਲੀ ਪਲੇਟ ਹੈ ਚਾਹੇ ਕੋਈ ਵੀ ਉਹਦੇ ਤੇ ਉਹਨੂੰ ਨਹੀਂ ਚੱਲ ਰਹੀ, ਠੀਕ ਹੈ ਜੀ। ਪੰਜਾਬ ਦੇ ਵਿੱਚ ਐਗਰੀਗੇਟਰ ਲਾਓ ਲਾਇਓ ਹੈ ਹੀ ਨਹੀਂ, ਜੇ ਕਿਸੇ ਨੇ ਪੀਲੀ ਪਲੇਟ ਤੇ ਵੀ ਚਲਾਉਣੀ ਹੈ ਤਾਂ ਵੀ ਅਲਾਊਡ ਨਹੀਂ ਹੈ ਸਵਾਰੀ ਚੱਕਣੀ, ਹਰਿਆਣੇ 'ਚ ਵੀ ਨਹੀਂ ਹੈ। Chandigarh ਦੇ ਵਿੱਚ ਅਗਰ ਪਾਲਿਸੀ ਬਣਾਈ ਹੈ ਤਾਂ ਸਿਰਫ Chandigarh ਨੰਬਰ ਦੀ ਬਾਈਕ ਹੋਏਗੀ, ਚਾਹੇ ਉਹ ਨਵੀਂ ਹੋਵੇ, ਚਾਹੇ ਉਹ ਸੱਤ ਸਾਲ ਤੋਂ ਪੁਰਾਣੀ ਨਾ ਹੋਵੇ। ਤੇ ਇੱਥੇ ਏਪੀ, ਜੇਪੀ ਸਾਰੀਆਂ ਚੱਲ ਰਹੀਆਂ ਨੇ, ਉਹਨਾਂ ਕੰਪਨੀਆਂ 'ਚ ਚੱਲ ਰਹੀਆਂ ਨੇ ਜਿਨ੍ਹਾਂ ਕੰਪਨੀਆਂ ਨੂੰ Chandigarh ਨੇ ਲਾਇਸੈਂਸ ਦਿੱਤਾ ਹੈ। ਅਸੀਂ ਕਹਿ ਰਹੇ ਹਾਂ ਸਵੇਰੇ ਅੱਜ ਦੀ ਨਹੀਂ ਕਹਿ ਰਹੇ, ਸਵੇਰ ਤੱਕ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ ਕਿ ਸਵੇਰੇ ਸਾਨੂੰ ਇਹਨਾਂ ਕੰਪਨੀਆਂ ਤੇ ਸਾਰਿਆਂ ਦੇ ਖਿਲਾਫ ਨੋਟਿਸ ਚਾਹੀਦੇ ਹੈ, ਇੱਕ ਇੱਕ ਲੱਖ ਰੁਪਏ ਦਾ ਜੁਰਮਾਨਾ ਪਾਓ।